3 ਦਿਨਾਂ ਚ ਡੋਜ਼ ਖਤਮ ਕਰ ਦਾਂਗੇ।
ਵੇਖ ਬਾਈ, ਆਪਾਂ ਮਿੱਠੂ ਬਾਈ ਦਾ ਰਿਜ਼ਲਟ ਦੇਖਿਆ ਯਾਰ, ਜਿਹੜਾ Mithu Rohira ਵਾਲਾ ਹੈ, ਉਹ ਤਾਂ ਆਪਾਂ
ਹਾਂ,
ਬਾਈ ਇਹਨੂੰ ਬਹੁਤ ਜ਼ਿਆਦਾ ਚੁਕਾਇਆ ਯਾਰ।
ਦੇਖਿਆ ਬੰਦੇ ਦਾ ਯਾਰ। ਵੇਖ, ਆਪਾਂ ਕੋਈ ਐ ਨਹੀਂ ਵੀ ਤੁਸੀਂ ਊਂ ਐਡ ਕਰਦੇ ਆ, ਜੇ ਬੰਦੇ 'ਚ ਕੁਛ ਹੈਗਾ ਤਾਂ ਹੀ ਹੈ, ਤਾਂ ਹੀ ਬੰਦੇ ਬਾਰੇ ਕਹਿ ਰਹੇ ਆ।
ਤਾਂ ਹੀ ਹੈ ਵੀ ਚੱਲ ਕਿਸੇ ਦਾ ਯਾਰ ਵਧੀਆ ਫਾਇਦਾ ਹੋ ਜੂ ਕਿਸੇ ਦਾ।
ਹੁਣ ਉਹ ਨਸ਼ਾ ਕਰੇਗਾ ਬਾਈ? ਨਹੀਂ, ਉਹ ਨਹੀਂ, ਹੁਣ ਤਾਂ ਬਾਈ ਪਤਾ ਕੀ ਸਰੀਰ ਹੁਣ ਇਹਦਾ ਖਿੜਿਆ ਹੋਇਆ ਯਾਰ।
ਹੁਣ ਸਮਾਨ ਵਧੀਆ ਲੱਗਿਆ ਹੋਇਆ ਯਾਰ ਇਹਦੇ। ਹੁਣ ਤਾਂ ਇਹ ਸਮਾਨ
ਹੁਣ ਆਪਾਂ ਇਹਦੀ ਠੀਕ ਹੈ ਵੀ ਮੰਨ ਲੈ ਵੀ ਇਹਦੀ ਜ਼ਿੰਮੇਵਾਰੀ ਲਈ ਜਾਂਦੇ ਆ।
ਮੈਂ ਤੈਨੂੰ ਪਹਿਲੀ ਕਹੀ ਜਾਂਦਾ ਸੀ, ਜਿਹੜਾ ਇਹ ਐਂ ਜੇ ਕਰਦਾ ਸੀ ਨਾ ਹਨਾ, ਚੱਲ ਆਪਾਂ ਬਾਈ ਲਾਇਆ ਨਹੀਂ ਕਦੇ, ਦੇਖੇ ਤਾਂ ਹੈਗੇ ਆ ਹਨਾ, ਆਪਾਂ ਨੂੰ ਉਹਦੀ ਪਤਾ ਲੱਗ ਗਿਆ।
ਹੂੰ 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 ਆਹੋ, ਵੀ ਆਪਾਂ ਕਹਿੰਦੇ ਵੀ ਜੇ ਜੰਨ ਚੜੇ ਨਹੀਂ ਚੜ੍ਹਦੀ ਤਾਂ ਦੇਖੇ ਆ।
ਮੈਂ ਉਹਦੀ ਕਿਹਾ ਚੜ੍ਹਦੇ ਤਾਂ ਦੇਖੇ ਨੇ ਯਾਰ ਬਾਈ। ਜਿਹੜੇ ਬੰਦੇ ਯਾਰ ਬਾਈ ਕਮੈਂਟ ਕਰਦੇ ਨੇ, ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦੇ ਆ ਵੀ ਦੇਖ ਲੈ ਬਾਈ ਨੂੰ ਦੇਖ ਕੇ ਕੋਈ ਨਹੀਂ ਖੜਿਆ
ਮੈਂ ਤਾਂ ਕਹਿੰਦਾ ਉਹਨਾਂ ਦੇ ਪੀਣ ਲੱਗ ਜਾਣੇ ਯਾਰ, ਫਿਰ ਪਤਾ ਲੱਗੇ ਉਹਨਾਂ ਨੂੰ ਯਾਰ।
ਉਹਦੇ ਕੋਲੇ ਆ।
ਚਲ ਅਸੀਂ ਐਂ ਸਮਝ ਲਓ ਅਸੀਂ ਵੀਡੀਓ ਮੈਸੇਜ ਵਾਸਤੇ ਬਣਾਉਂਦੇ ਆ, ਅਸੀਂ ਮਾੜੀ ਤਾਂ ਨਹੀਂ ਬਣਾਉਂਦੇ।
ਮੈਸੇਜ ਵਾਸਤੇ ਮਾੜੀ ਨਹੀਂ ਬਣਾਉਂਦੇ ਹੈਗੇ।
ਤੇਰਾ ਫੋਨ ਕਿਤੇ ਨਹੀਂ ਜਾਂਦਾ, ਫੋਨ ਦੇ ਦੇ ਕਿਹਦੇ ਕੋਲ ਫੋਨ ਆ ਲੈ ਤਾਂ ਫੋਨ ਸਾਂਭ ਲਾ।
ਉਹਦੇ ਕੋਲੇ, ਤੇਰੇ ਬਾਈ ਕੋਲੇ ਆ। ਤੇਰੇ ਪਿੰਡ ਦੇ ਇਹ ਤੇਰੇ ਮਿੱਤਰ ਨੇ, ਇਹ
ਜੇ ਤੈਨੂੰ ਫੋਨ ਦਾ ਇੰਨਾ ਫਿਕਰ ਹੁੰਦਾ ਤਾਂ ਜ਼ਮੀਨ ਕਿਉਂ ਵੇਚਦਾ? ਹੁਣ ਤੈਨੂੰ ਫੋਨ ਦਾ ਫਿਕਰ ਹੋ ਗਿਆ।
ਤੇਰੇ ਮਿੱਤਰ ਨੇ ਇਹ
ਫੋਨ ਤੇਰਾ ਕਿੰਨੇ ਦਾ ਹੈ?
20-22 ਹਜ਼ਾਰ ਦਾ ਹੋਊ ਫੋਨ।
ਵੀਹ ਬਾਈ ਹਜ਼ਾਰ। ਜ਼ਮੀਨ ਦਾ ਕਿੱਲਾ ਕਿੰਨੇ ਦਾ ਹੈ? ਕਿੰਨੇ ਦਾ ਹੋਊਗਾ? 30-32 ਲੱਖ ਦਾ।
ਵੱਧ ਹੋਊ ਬਾਈ, ਵੱਧ।
ਹਾਂ, ਇਹਨੇ ਤਾਂ ਹੈਗਾ ਹੈ।
ਤੇ ਜ਼ਮੀਨ ਸਾਰੀ ਵੇਚਤੀ, ਸਾਰੀ ਜ਼ਮੀਨ ਵੇਚਤੀ।
ਬਾਈ ਜਿਹੜਾ ਚੱਠਾ ਰੋਡ ਆ ਨਾ, 35 ਲੱਖ ਦਾ ਕਿੱਲਾ ਉੱਥੇ।
ਚਿੱਟਾ ਕਿੰਨੇ ਦਾ ਪੀਣਾ ਦਿਨ ਚ? ਜ਼ਮੀਨ ਦਾਰੂ ਚਿੱਟਾ ਕਿੰਨੇ ਦਾ ਪੀ ਜਾਂਦਾ?
ਓਏ ਬਾਈ ਇਹਨੂੰ ਕੀ ਸੁਰਤ ਹੋਣੀ ਯਾਰ ਹੁਣ।
ਪੀ ਜਾਂਦਾ 2 ਗ੍ਰਾਮ।
ਹੈ
ਕਿੰਨੇ ਦਾ ਹੈ?
ਹੈਗੇ ਆ ਬਾਈ 14-15 ਹਜ਼ਾਰ।
14-15 ਹਜ਼ਾਰ ਡੇਲੀ ਪੀਣਾ ਹੈ। ਫੇਰ
ਪਹਿਲੇ ਮਹੀਨੇ ਦਾ ਸਟਾਰਟਿੰਗ ਕਿੰਨੇ ਤੋਂ ਲੱਗੇਗਾ?
ਉਹ ਬਾਈ ਮੁਫਤ ਲਾਉਂਦੇ ਆ ਪਹਿਲਾਂ ਤਾਂ ਸਟਾਰਟਿੰਗ ਜਦੋਂ ਯਾਰ ਬਾਈ ਉਹਦਾ ਬੰਦਾ ਉਹ ਪਹਿਲਾਂ ਉਹਨੇ ਮੁਫਤ ਲਾਇਆ ਇਹਨੂੰ।
ਬਾਈ ਮੁਫਤ ਹੀ ਲਾਉਂਦੇ ਆ ਸਾਰੇ ਯਾਰ, ਐਂ ਕੌਣ ਕਹਿੰਦਾ ਵੀ ਆਇਆ ਮੈਥੋਂ ਲੈ ਲਾ।
ਯਾਰ ਹੁਣ ਇੱਕ ਗੱਲ ਸੋਚਣ ਵਾਲੀ ਹੈ, ਅਗਲਾ ਕਹਿੰਦਾ ਯਾਰ ਨੇ ਹਨਾ ਯਾਰੀ ਚੋਂ ਚਿੱਟਾ ਲਾਉਣ ਲੱਗ ਗਏ, ਇਹ ਲੱਗ ਗਏ ਯਾਰ ਤਾਂ ਇਹਦਾ ਇਹ ਹਨਾ ਯਾਰ ਤੇ ਹਾਂ ਇਹ ਨੀ।
ਉਹ ਬਾਈ ਫੁਕਰਮੰਥ ਚ ਵੀ ਲਾਉਂਦੇ ਆ, ਇਹ ਨਹੀਂ ਲਾਉਂਦਾ ਜਵਾਕ।